ਡਿਫੈਂਸ ਸਰਵਿਸ ਸਵੀਲੀਅਨ ਪੈਨਸ਼ਨਰਸ ਵੈਲਫੇਅਰ ਐਸੋਸੀਏਸ਼ਨ Amritsar ਜ਼ੋਨ ਦੀ ਇੱਕ meeting international old person ਡੇ ਦੇ ਸੰਬੰਧ ਵਿੱਚ ਐਸੋਸੀਏਸ਼ਨ ਦੇ ਪ੍ਰਧਾਨ ਹਰਬਚਨ ਸਿੰਘ ਦੀ ਅਗਵਾਈ ਹੇਠ ਹੋਈ। ਮੀਟਿੰਗ ਦੌਰਾਨ ਉਹਨਾਂ ਇਸ ਦਿਨ ਦੀ ਮਹੱਤਤਾ ਬਾਰੇ ਜਾਣਕਾਰੀ ਦਿੱਤੀ ਅਤੇ ਆਏ ਹੋਏ ਸਾਰੇ ਮੈਂਬਰਾਂ ਦਾ ਧੰਨਵਾਦ ਕੀਤਾ। ਉਹਨਾਂ ਕਿਹਾ ਕਿ ਉਹਨਾਂ ਦੀ ਐਸੋਸੀਏਸ਼ਨ ਵੱਲੋਂ ਸਾਲ ਵਿੱਚ ਦੋ ਮਹੱਤਵਪੂਰਨ ਮੀਟਿੰਗਾਂ ਕੀਤੀਆਂ ਜਾਂਦੀਆਂ ਹਨ, ਜਿਸ ਵਿੱਚ ਸਾਰੇ ਮੈਂਬਰਸ ਸ਼ਾਮਿਲ ਹੋ ਕੇ ਆਪਣੇ ਆਪਣੇ ਵਿਚਾਰ ਸਾਂਝੇ ਕਰਦੇ ਹਨ ਅਤੇ ਸਰਕਾਰ ਤੱਕ ਆਪਣੀਆਂ ਪੈਂਡਿੰਗ ਮੰਗਾਂ ਪਹੁੰਚਾਉਣ ਬਾਰੇ ਆਪਣੇ ਵਿਚਾਰ ਸਾਂਝੇ ਕੀਤੇ ਜਾਂਦੇ ਹਨ। ਇਸ ਮੌਕੇ ਐਸੋਸੀਏਸ਼ਨ ਦੇ ਜਨਰਲ ਸਕੱਤਰ ਪੀਕੇ ਸ਼ਾਹੀ, ਫਾਈਨੈਂਸ ਸੈਕਟਰੀ ਹੀਰਾ ਲਾਲ ਮਹਾਜਨ ਅਤੇ ਐਸੋਸੀਏਸ਼ਨ ਦੇ ਸਭ ਤੋਂ ਬਜ਼ੁਰਗ ਮੈਂਬਰ ਰਘੂਬੀਰ ਸਿੰਘ ਸਣੇ ਸਾਰੇ ਮੈਂਬਰ ਮੌਜੂਦ ਸਨ।
ਦੀ ਡਿਫੈਂਸ ਸਿਵਲੀਅਨ ਪੈਨਸ਼ਨਰ ਵੈਲਫੇਅਰ ਐਸੋਸੀਏਸ਼ਨ ਹੈਗੀ ਜੀ, ਤੇ ਸਾਲ 'ਚ ਅਸੀਂ ਦੋ ਫੰਕਸ਼ਨ ਕਰਦੇ ਹੈਗੇ ਆ। ਤੇ ਇਹ ਜਿਹੜਾ 6 ਮਹੀਨੇ ਬਾਅਦ ਛਮਾਹੀ ਫੰਕਸ਼ਨ ਕਹਿ ਸਕਦੇ ਹੈ, ਇਹ ਦਿਨ ਐਕਚੁਅਲੀ ਅਸੀਂ ਮਨਾਉਂਦੇ ਹੈਗੇ ਆ ਆਲ ਇੰਟਰਨੈਸ਼ਨਲ ਓਲਡ ਪਰਸਨ ਡੇਜ਼ ਦੇ ਨਾਲ। 1 ਅਕਤੂਬਰ ਨੂੰ ਉਹ ਦਿਨ ਆਉਂਦਾ ਹੈਗਾ ਤੇ ਅਸੀਂ ਫਿਰ ਜਿਹੜਾ ਵੀ ਉਹਦਾ ਨੈਕਸਟ ਸੰਡੇ ਆਉਂਦਾ ਹੈਗਾ, ਉਸ ਦਿਨ ਉਹ ਦਿਨ ਜਿਹੜਾ ਹੈਗਾ ਸੈਲੀਬ੍ਰੇਟ ਕਰ ਲੈਂਦੇ ਹਾਂ, ਗੈਟ ਟੂਗੇਦਰ ਕਰ ਲੈਂਦੇ ਹਾਂ। ਉਹਦਾ ਇੱਕ ਕਾਰਨ ਵੀ ਇਹ ਹੈਗਾ ਕਿ ਸਾਡੇ ਅੱਧਿਆਂ ਨਾਲੋਂ ਜ਼ਿਆਦਾ ਮੈਂਬਰ ਜਿਹੜੇ ਉਹ ਇੰਟਰਨੈਸ਼ਨਲ ਹੈਗੇ ਆ ਇਸ ਵੇਲੇ। ਤਕਰੀਬਨ ਹੁਣ ਵੀ ਕੁਝ ਮੈਂਬਰ ਜਿਹੜੇ ਨਹੀਂ ਅੱਜ ਹਾਜ਼ਰ ਹੋ ਸਕੇ, ਉਹ ਇਸ ਵੇਲੇ ਬਾਹਰ ਹੀ ਹੈਗੇ ਆ। ਤੇ ਇਸ ਕਰਕੇ ਹੁਣ ਜਿੱਦਾਂ ਦਾ ਸਾਰਾ ਸਿਸਟਮ ਬਣ ਗਿਆ ਹੈਗਾ ਆ, ਮੀਡੀਆ ਆ ਗਿਆ ਹੈ ਔਰ ਹੁਣ ਤਾਂ ਸਾਰੇ ਇੰਟਰਨੈਸ਼ਨਲ ਹੀ ਲੈਵਲ ਦੇ ਉੱਤੇ ਪ੍ਰੋਗਰਾਮ ਜਿਹੜੇ ਆ ਹੋਣ ਲੱਗ ਪਏ ਹੈਗੇ ਆ। ਤੇ ਅਸੀਂ ਵੀ ਸੋਚਿਆ ਕਿਉਂ ਨਾ ਅਸੀਂ ਵੀ ਇੰਟਰਨੈਸ਼ਨਲ ਡੇ ਨੂੰ ਹੀ ਇੰਪੋਰਟੈਂਸ ਦਈਏ। ਬਾਕੀ ਸਾਲਾਨਾ ਫੰਕਸ਼ਨ ਅਸੀਂ ਅਪ੍ਰੈਲ ਦੇ ਵਿੱਚ ਕਰਦੇ ਹੈਗੇ ਆ। ਸਾਡੇ ਇੱਥੇ ਲੋਕਲ ਅੰਮ੍ਰਿਤਸਰ ਦੇ 25 ਮੈਂਬਰ ਆ ਤੇ ਬਾਕੀ 25 ਤਾਂ ਐਕਟਿਵ ਮੈਂਬਰ ਹੈਗੇ ਆ। ਔਰ ਵੈਸੇ ਆਲ ਇੰਡੀਆ ਲੈਵਲ ਤੇ ਸਾਡੀ ਐਸੋਸੀਏਸ਼ਨ ਹੈਗੀ ਆ, ਪੰਚਕੂਲਾ ਦੇ ਵਿੱਚ ਉਹਦਾ ਸਾਡਾ ਹੈਗਾ ਆ, ਹੈੱਡ ਆਫਿਸ ਹੈਗਾ ਆ। ਸਹਿਯੋਗ ਸਾਰਿਆਂ ਦਾ ਠੀਕ ਹੈ, ਸਾਰੇ ਇੱਕ ਨੂੰ ਆਪਣਾ ਇੰਟਰਸਟ ਪਤਾ ਹੈਗਾ ਕਿ ਇੱਥੇ ਇੰਟਰਸਟ ਬਾਅਦ 'ਚ ਕਰਾਂਗੇ ਜੇ ਇਕੱਠੇ ਰਵਾਂਗੇ, ਤੇ ਇਸ ਕਰਕੇ ਉਹ ਸਾਰਾ ਵਧੀਆ ਤਾਲਮੇਲ ਬਣਿਆ ਰਹਿੰਦਾ ਆ। ਜਦੋਂ ਚਾਹਣ ਇਹ ਸਾਰੇ ਇੱਕ ਦੂਸਰੇ ਦੇ ਨਾਲ ਗੱਲਬਾਤ ਕਰ ਲੈਂਦੇ ਹੈਗੇ ਆ, ਵੀਡੀਓ ਕਾਲ। ਦੂਸਰਾ ਜਿਹੜੇ ਬਾਹਰ ਵੀ ਚਲੇ ਜਾਂਦੇ ਹੈ ਕਿਸੇ ਵੇਲੇ 4-6 ਮਹੀਨੇ ਵਾਸਤੇ, ਉਹਨਾਂ ਨਾਲ ਵੀ ਸੰਪਰਕ ਬਣਿਆ ਰਹਿੰਦਾ ਹੈਗਾ ਆ।